ਕਦੇ ਜੱਟ ਦੀ ਬਿਜਲੀ ਮਾਫ ਕੀਤੀ ਸੀ ਕਿਸੇ ਨੇ?
ਟਿਊਬਵੈਲਾਂ ਦਾ ਮਾਫ ਕੀਤਾ ਹੋਇਆ ਸੀਗਾ, ਉਹ ਇਹ ਦਾਅਵਾ ਕਰੀ ਜਾਂਦੇ।
ਯਾਰ ਟਿਊਬ ਅਕਾਲੀ ਦਲ ਕਹਿੰਦੇ ਆ, ਅਕਾਲੀ ਨੇ ਕਦੇ ਲਾਈਟ ਦਿੱਤੀ 5 ਘੰਟੇ ਤੋਂ ਬਾਅਦ? ਜਦੋਂ ਰਾਤ ਨੂੰ 1 ਵਜੇ ਉੱਠ ਕੇ ਜਾਣਾ ਵੀ ਸਾਡੀ ਬਿਜਲੀ ਆ ਗਈ, 2 ਘੰਟੇ ਬਾਅਦ ਬੰਦ ਹੋ ਗਈ, ਫੇਰ ਆ ਗਈ 4 ਵਜੇ। ਜੱਟ ਸੁੱਤਾ ਨਹੀਂ। ਇਹ ਆਪਾਂ ਜਿਹੜੇ ਕਹਿੰਦੇ ਨਾ ਸਰਕਾਰ ਨੇ ਜੱਟ ਨਹੀਂ ਸੁੱਤਾ, ਅੱਜ ਜੱਟ ਆਰਾਮ ਨਾਲ ਘਰੇ ਸੌਂ ਰਿਹਾ।
ਸੁਖਬੀਰ ਬਾਦਲ ਕਹਿੰਦੇ ਅਸੀਂ ਨੇ ਥਰਮਲ ਪਲਾਂਟ ਲਿਆਂਦੇ ਨੇ ਤਾਂ ਸਰਪਲਸ ਬਿਜਲੀ ਹੋਈ ਆ, ਤਾਂ ਇਹ ਦੇਈ ਜਾਂਦੇ ਨੇ, ਨੌ ਆਪਣਾ ਕਰੀ ਜਾਂਦੇ।
ਜਿਹੜਾ ਅੱਜ ਥਰਮਲ ਪਲਾਂਟ ਖਰੀਦਿਆ ਉਹ ਕਿਹੜੀ ਗਵਰਨਮੈਂਟ ਨੇ ਖਰੀਦਿਆ? ਭਗਵੰਤ ਮਾਨ ਜੀ ਨੇ ਨਜ਼ਾਰਾ ਲਿਆ ਤਾਂ।
ਵਿਰੋਧੀਆਂ ਨੂੰ ਨਜ਼ਾਰਾ ਨਹੀਂ ਆਇਆ, ਵਿਰੋਧੀ ਤਾਂ ਕਹੀ ਜਾਂਦੇ ਨੇ ਲਗਾਤਾਰ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਕਾਂਗਰਸੀ ਨੇ ਸਾਰੇ, ਉਹ ਕਹਿੰਦੇ ਥਰਮਲ ਪਲਾਂਟ ਜਿਹੜਾ ਲਿਆ ਉਹ ਕਹਿੰਦੇ ਚਿੱਟਾ ਹਾਥੀ ਹੈ। ਨਵਜੋਤ ਸਿੱਧੂ ਦਾ ਕਹਿੰਦੇ ਸੀ ਮਿੱਤਰ ਪਿਆਰੇ ਤਾਂ ਘਾਟੇ ਦਾ ਸੌਦਾ ਕਰ ਲਿਆ।
ਜਿੰਨਾ ਅਸੀਂ ਘੁੰਮਦੇ ਆ ਨਾ, ਇਹ ਕਦੇ ਕਿਸੇ ਦੇ ਨਹੀਂ ਜਾਂਦੇ। ਇਹਨਾਂ ਨੂੰ ਗ੍ਰਾਸ ਰੂਟ ਦੀ ਰਿਪੋਰਟ ਹੀ ਨਹੀਂ ਪਤਾ। ਜੇ ਪਤਾ ਲੱਗ ਜਾਏ ਸਹੀ ਗਰਾਊਂਡ ਰਿਪੋਰਟ ਲੱਗ ਜਾਏ ਇਹਦਾ ਸਾਰੇ ਭੱਜ ਜਾਣਗੇ ਆਮ ਆਦਮੀ ਪਾਰਟੀ ਵੱਲ, ਭਗਵੰਤ ਮਾਨ ਨੂੰ ਜੁਆਇਨ ਕਰ ਲੈਣਗੇ।
ਪੁਰਾਣੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਲੁਧਿਆਣੇ ਆ ਗਏ, ਬਿੱਟੂ ਭਾਜਪਾ 'ਚ ਚਲੇ ਗਏ।
ਦੇਖ ਲਓ ਕੀ ਹਾਲਾਤ ਨੇ। ਜਿਹੜਾ ਰਾਜਾ ਵੜਿੰਗ ਬਠਿੰਡੇ ਤੋਂ ਲੜਿਆ ਸੀ, ਉਹਨਾਂ ਨੂੰ ਉੱਥੋਂ ਹੀ ਲੜਨਾ ਚਾਹੀਦਾ ਸੀ।
ਵਿਰੋਧੀ ਤਾਂ ਇਹ ਵੀ ਕਹੀ ਜਾਂਦੇ ਨੇ, ਕਹਿੰਦੇ ਪਹਿਲਾਂ GP ਪੱਟ ਲਿਆ, ਉਸ ਤੋਂ ਪਹਿਲਾਂ ਰਿੰਕੂ ਪੱਟ ਲਿਆ, ਉਸ ਤੋਂ ਬਾਅਦ ਹੁਣ ਕਹਿੰਦੇ ਦਲਵੀਰ ਗੋਲਡੀ ਪੱਟ ਲਿਆ। ਕਦੇ ਅਮਰ ਸਿੰਘ ਦੇ ਲਈ ਤੁਸੀਂ ਚੋਣ ਕੈਂਪੇਨ ਕੀਤੀ ਹੋਣੀ ਆ, ਪਰ ਅੱਜ ਬਰੋਬਰ ਖੜੇ ਨੇ, ਤੁਹਾਡੇ ਵਿਰੁੱਧ ਖੜੇ ਨੇ ਉਹ, ਉਸ ਤਰੀਕੇ ਨਾਲ ਉਹਨਾਂ ਨੂੰ ਕਿਵੇਂ ਲੈਂਦੇ ਹੋ?
5 ਸਾਲ ਦੇ ਵਿੱਚ ਦਿਖੇ ਨਹੀਂ। ਜਿਵੇਂ ਮੈਂ ਵੀ ਚੋਣ ਲੜੀ ਸੀ ਆਪਣੇ ਉਦੋਂ 22 'ਚ ਮੈਂ ਚੋਣ ਲੜੀ ਹੈ, 22 'ਚ ਇੱਕ ਦਿਨ ਵੀ ਮੇਰੇ ਹਲਕੇ 'ਚ ਨਹੀਂ, ਵਨ ਸਿੰਗਲ ਡੇ, ਇੱਕ ਘੰਟਾ ਵੀ ਮੇਰੇ ਕੋਲ ਨਹੀਂ ਆਏ 45 ਦਿਨ ਦੇ ਵਿੱਚ।
ਜਿੱਤ ਕੇ ਮੁੜ ਕੇ ਮਿਲੇ ਨਹੀਂ,
ਕਿ ਮੁੜ ਕੇ ਮਿਲੇ ਨਹੀਂ। ਚੰਨੀ ਤੋਂ ਕੋਈ ਡਰ ਗਿਆ, ਸਾਡੇ ਮੁੱਖ ਮੰਤਰੀ ਤੋਂ ਡਰ ਗਿਆ ਵੀ ਚੰਨੀ ਨਾਲ ਇਹਦੀ ਦੁਸ਼ਮਣੀ ਆ, ਉਹ ਡਰ ਗਿਆ, ਦੂਜੇ ਸਾਡੇ ਉਹ ਡਰ ਗਏ ਬੰਦੇ। ਤੇ ਕਹਿਣ ਦਾ ਮਤਲਬ ਉਹ ਇੰਨੇ ਡਰਨ ਤੋਂ ਬਾਅਦ ਕੋਈ ਵੀ ਮੇਰੇ ਕੋਲ ਨਹੀਂ ਆਇਆ, ਮੈਂ ਇਕੱਲਾ ਹੀ ਉੱਥੇ ਕੰਪੇਨ ਕੀਤੀ ਹੈ। ਜਿਵੇਂ ਰਾਹੁਲ ਗਾਂਧੀ ਨੂੰ ਮੈਂ ਬੁਲਾਇਆ, ਰਾਹੁਲ ਗਾਂਧੀ ਜਦੋਂ ਪ੍ਰਾਈਮ ਮਤਲਬ ਸਾਡਾ ਚਲੋ ਹੈੱਡ ਸੀਗਾ, ਤੇ ਉਦੋਂ ਵੀ ਮੈਂਬਰ ਪਾਰਲੀਮੈਂਟ ਉੱਥੇ ਨਹੀਂ ਪਹੁੰਚਿਆ।
ਪਹਿਲਾਂ ਕਾਂਗਰਸੀ ਪਰਿਵਾਰ ਤੁਹਾਡੇ ਨਾਲ ਜੁੜੇ ਹੋਣਗੇ, ਉਹ ਤੁਹਾਡੇ ਨਾਲ ਚੱਲ ਰਹੇ ਨੇ ਹੁਣ, ਸਾਰਿਆਂ ਨਾਲ ਗੱਲਬਾਤ ਚੱਲ ਰਹੀ ਹੈ ਉਸੇ ਤਰੀਕੇ ਨਾਲ, ਜਾਂ ਉਹ ਕਾਂਗਰਸ ਨਾਲ ਹੀ ਨੇ?
ਤੇ ਕੁਛ ਪਰਿਵਾਰ ਚਲੋ ਆਪਣੀ ਮੇਰੀ ਮਦਦ ਕਰ ਰਹੇ ਨੇ, ਬਹੁਤ ਮਦਦ ਕਰ ਰਹੇ, ਕਿਉਂ ਮੈਂ ਮਦਦ ਕੀਤੀ ਹੈ।
ਉਹ ਤੁਹਾਡੇ ਤੇ ਲਗਾਤਾਰ ਤੰਜ ਕਸੀ ਜਾਂਦੇ ਨੇ, ਭਾਵੇਂ ਅਕਾਲੀ ਦਲ ਹੋਵੇ ਭਾਵੇਂ ਕਾਂਗਰਸ ਹੋਵੇ, ਉਹ ਕਹਿੰਦੇ 0-13 ਕਰਨਾ ਅਸੀਂ ਨੇ, ਕਹਿੰਦੇ 13-0 ਤਾਂ ਇਹ ਕਹੀ ਜਾਂਦੇ ਨੇ।
ਇਹ ਉਦੋਂ ਵੀ ਕਹਿੰਦੇ ਸੀ ਜਦੋਂ ਬਾਈ ਸਰਕਾਰ, ਮੈਂ ਵੀ ਚਾਹੇ ਮੈਂ ਪਾਰਟੀਸਪੇਟ ਕੀਤਾ ਕਾਂਗਰਸ 'ਚ।
ਪੰਜ ਕੰਮ ਜੇ ਮੈਂ ਪੁੱਛਾਂ ਆਮ ਆਦਮੀ ਪਾਰਟੀ ਨੇ ਕਿਹੜੇ ਕੀਤੇ ਨੇ ਜਿਨ੍ਹਾਂ ਦੇ ਬਿਹਾਫ ਤੇ ਤੁਸੀਂ ਵੋਟ ਮੰਗ ਰਹੇ ਹੋ ਲੋਕਾਂ ਤੋਂ?
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਚੋਣ ਅਖਾੜਾ ਭਖ ਚੁੱਕਿਆ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹਾਂ। ਇੱਥੋਂ ਸਾਡੇ ਨਾਲ ਨੇ ਗੁਰਪ੍ਰੀਤ ਸਿੰਘ GP, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ। ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ pro punjab tv ਤੇ ਜੀ।
ਹਾਂਜੀ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ।
ਤਾਂ ਬਾਈ ਜੀ, ਕਿਸ ਤਰੀਕੇ ਨਾਲ ਚੱਲ ਰਹੀ ਹੈ ਚੋਣ ਕੈਂਪੇਨ ਪਹਿਲਾਂ ਤਾਂ?
ਚੋਣ ਕਮੇਨ ਬਹੁਤ ਵਧੀਆ ਚੱਲ ਰਹੀ ਹੈ। ਘੱਟੋ ਘੱਟ 450 ਦੇ ਕਰੀਬ ਮੈਂ ਫੰਕਸ਼ਨ ਕਰ ਚੁੱਕਾ ਤੇ ਪੂਰਾ ਹਰ ਪਾਸੇ ਜਿਵੇਂ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ 2 ਸਾਲ ਦੇ ਵਿੱਚ ਤੇ ਬਹੁਤ ਵਧੀਆ, ਚਾਹੇ ਕਿਸਾਨ ਹੋਵੇ। ਪਹਿਲਾਂ ਕਿਸਾਨ ਨੂੰ ਮਸੋਂ ਵੀ 5 ਘੰਟੇ ਬਿਜਲੀ ਨਹੀਂ ਸੀ ਆਉਂਦੀ, ਅੱਜ ਉਹਨੂੰ 24 ਘੰਟੇ ਬਿਜਲੀ ਮਿਲਦੀ ਹੈ। ਤੇ ਉਹ ਜਿਹਾ ਕਿਸਾਨ ਅੱਜ ਬਾਹਾਂ ਪਿੰਡਾਂ ਜਾਈਦਾ, ਬਾਹਾਂ ਖੜ੍ਹੀਆਂ ਕਰਕੇ ਕਹਿੰਦੇ ਆ ਵੀ ਅੱਜ ਜਿਹੜੀ ਵੋਟ ਪਾਉਣੀ ਹੈ ਭਗਵੰਤ ਮਾਨ ਜੀ ਨੂੰ ਪਾਉਣੀ ਹੈ, ਮੁੱਖ ਮੰਤਰੀ ਸਾਹਿਬ ਨੂੰ ਪਾਉਣੀ ਹੈ, ਉਹਦੇ ਕੰਮਾਂ ਨੂੰ ਪਾਉਣੀ ਹੈ।
ਤਾਂ ਕੀ ਕੀ ਕੰਮ ਗਿਣਾ ਰਹੇ ਹੋ? ਮੰਨ ਲਓ ਐਸੇ ਪੰਜ ਕੰਮ ਜੇ ਮੈਂ ਪੁੱਛਾਂ ਆਮ ਆਦਮੀ ਪਾਰਟੀ ਨੇ ਕਿਹੜੇ ਕੀਤੇ ਨੇ ਜਿਨ੍ਹਾਂ ਦੇ ਬਿਹਾਫ ਤੇ ਤੁਸੀਂ ਵੋਟ ਮੰਗ ਰਹੇ ਹੋ ਲੋਕਾਂ ਤੋਂ?
ਮੈਂ ਦੱਸਦਾ ਪੰਜ ਕੰਮ। ਪਹਿਲਾਂ ਐਜੂਕੇਸ਼ਨ, ਜਿਹੜੇ ਸਕੂਲ ਹੈ ਉਹ ਬਹੁਤ ਵਧੀਆ ਹੋਏ ਆ। ਬਾਕੀ ਜਿਹੜੀਆਂ ਜੋਬ ਦਿੱਤੀਆਂ ਨੇ 43,000 ਦੇ ਕਰੀਬ, ਉਹ ਬਹੁਤ ਵੱਡਾ, ਕਿਉਂਕਿ 2 ਸਾਲ ਦੇ ਵਿੱਚ ਇੰਨੀਆਂ ਜੋਬ ਕਿਸੇ ਵੀ ਗੌਰਮੈਂਟ ਨੇ ਦਿੱਤੀਆਂ ਜਿੰਨੀਆਂ ਇਹਨਾਂ ਨੇ ਦਿੱਤੀਆਂ। ਅਤੇ ਬਾਕੀ ਹੈਲਥ ਦੀ ਜੋ ਮੁਹੱਲਾ ਕਲੀਨਿਕ ਬਣੇ ਆ, ਉਹਨਾਂ 'ਚ ਜਿੰਨੇ ਪੇਸ਼ੈਂਟ ਆਉਂਦੇ ਆ 80 ਦੇ ਕਰੀਬ ਉੱਥੇ ਮੈਡੀਸਨ ਮਿਲਦੀ ਹੈ। ਉਹ ਲੋਕ ਆਪਦੀ ਬਿਮਾਰੀ ਦੱਸ ਕੇ ਉਹਨਾਂ ਦਾ ਇਲਾਜ ਹੁੰਦਾ। ਅਤੇ ਇੱਕ ਜਿਵੇਂ ਫੌਜੀ ਭਰਾ ਸੀ ਸਾਡੇ, ਕੋਈ ਕਾਰਗਿਲ 'ਚ ਮੌਤ ਹੋ ਜਾਂਦੀ, ਸ਼ਹੀਦ ਹੋ ਜਾਂਦੇ ਸੀਗੇ, ਜਾਂ ਕੋਈ ਬਾਰਡਰ 'ਤੇ ਜਾਂ ਜੰਮੂ ਕਸ਼ਮੀਰ ਕੋਈ ਬਾਰਡਰ 'ਤੇ ਉਹਨਾਂ ਦੀ ਮੌਤ ਹੋ ਜਾਂਦੀ ਸੀ ਸ਼ਹੀਦ, ਮਤਲਬ ਡਿਊਟੀ ਦੌਰਾਨ, ਅਤੇ ਉਹਨਾਂ ਨੂੰ ਜਿਹੜੀ ਗੌਰਮੈਂਟ ਉਹ 1 ਕਰੋੜ ਰੁਪਇਆ ਭੋਗ ਤੋਂ ਪਹਿਲਾਂ, ਭੋਗ ਵਾਲੇ ਦਿਨ ਜਾਂ ਭੋਗ ਤੋਂ ਪਹਿਲਾਂ ਚੈੱਕ ਦਿੰਦੀ ਹੈ। ਇਹ ਬਹੁਤ ਵੱਡਾ ਗੱਲ, ਬੜੀ ਵੱਡੀ ਗੱਲ ਹੈ। ਅਤੇ ਬਾਕੀ ਸਾਡੇ ਜਿਹੜੇ ਜ਼ਿਮੀਂਦਾਰ ਸੀ, ਨਹਿਰੀ ਪਾਣੀ ਦੀ ਨੂੰ ਘਾਟ ਸੀਗੀ, ਜਿਹਨਾਂ ਦੇ ਮੋਟਰਾਂ ਨਹੀਂ ਸੀਗੀਆਂ, ਅਤੇ ਉਹ ਅੱਜ ਨਹਿਰੋਂ ਚੱਕ ਕੇ ਸੂਇਆਂ ਰਾਹੀਂ ਪਾਣੀ ਉਹਨਾਂ ਨੂੰ ਦੇ ਰਹੇ ਆ ਅਤੇ ਬਹੁਤ ਕਿਸਾਨਾਂ ਨੂੰ ਇਸ ਚੀਜ਼ ਦੀ ਆਪਣਾ ਪਾਣੀ ਮਿਲਣ ਲੱਗ ਗਿਆ ਅਤੇ ਉਹ ਲੋਕ, ਉਹ ਸਾਡੇ ਕਿਸਾਨ ਬਹੁਤ ਜ਼ਿਆਦਾ ਖੁਸ਼ ਨੇ। ਅਤੇ ਇੱਕ ਬਹੁਤ ਵੱਡਾ ਇਹ ਹੈ ਵੀ ਅੱਜ ਉਹ ਜਿਹੜੇ 5-6 ਮੁੱਦੇ ਆ, ਚਾਹੇ ਜ਼ੀਰੋ ਬਿੱਲ, ਮੈਂ ਤੁਸੀਂ ਪੰਜ ਪੰਜ ਕਿਹਾ, ਮੈਂ 6 ਗਿਣਾ ਦੇ। ਜਿਹੜਾ ਜ਼ੀਰੋ ਬਿੱਲ ਹੈ ਉਹ ਅੱਜ ਕਿਸਾਨ ਦਾ ਵੀ ਮਾਫ ਹੈ, ਹਿੰਦੂ ਦਾ ਵੀ ਮਾਫ ਹੈ, ਜਿੰਨੇ ਵੀ ਸਾਡੇ ਧਰਮ ਨੇ, ਚਾਹੇ ਕੋਈ BC ਭਰਾ ਨੇ ਸਾਡੇ, SC ਭਰਾ ਨੇ, ਅਤੇ ਅੱਜ ਉਹ ਚੱਕਰ ਦਾ ਬੜਾ ਵੱਡਾ ਆਪਣਾ ਇਹ ਹੈ, ਉਹਦਾ ਬੈਨੀਫਿਟ ਮਿਲਿਆ, ਲੋਕਾਂ 'ਚ ਬੈਨੀਫਿਟ ਮਿਲਿਆ।
ਤਾਂ ਇਹੋ ਹਲਕਾ ਸੀਗਾ, ਕਦੇ MLA ਸੀਗੇ ਤੁਸੀਂ, ਹੁਣ MP ਚੋਣ ਦੇ ਵਿੱਚੋਂ ਕਦੇ ਅਮਰ ਸਿੰਘ ਦੇ ਲਈ ਤੁਸੀਂ ਚੋਣ ਕੈਂਪੇਨ ਕੀਤੀ ਹੋਣੀ ਆ, ਪਰ ਅੱਜ ਬਰੋਬਰ ਖੜੇ ਨੇ, ਤੁਹਾਡੇ ਵਿਰੁੱਧ ਖੜੇ ਨੇ ਉਹ, ਉਸ ਤਰੀਕੇ ਨਾਲ ਉਹਨਾਂ ਨੂੰ ਕਿਵੇਂ ਲੈਂਦੇ ਹੋ?
ਐਕਚੁਅਲੀ ਗੱਲ ਇਹ, ਡਾਕਟਰ ਅਮਰ ਸਿੰਘ ਜੀ ਆਪਣਾ 5 ਸਾਲ ਲੋਕਾਂ ਨੇ ਬੜੇ ਉਮੀਦ ਨਾਲ ਚੁਣਿਆ ਸੀ। ਅਸੀਂ ਵੀ ਬੜੀ ਮਦਦ ਕੀਤੀ ਸੀ ਉਹਨਾਂ ਦੀ। ਮੈਂ ਵੀ ਆਪਣੇ ਹਲਕੇ ਤੋਂ 10,000 ਵੋਟਾਂ ਦੇ ਜਿਤਾਇਆ ਸੀ।
ਪਰ ਉਹ 5 ਸਾਲ ਦੇ ਵਿੱਚ ਦਿਖੇ ਨਹੀਂ। ਜਿਵੇਂ ਮੈਂ ਵੀ ਚੋਣ ਲੜੀ ਸੀ ਆਪਣੇ ਉਦੋਂ 22 'ਚ ਮੈਂ ਚੋਣ ਲੜੀ ਹੈ, 22 'ਚ ਇੱਕ ਦਿਨ ਵੀ ਮੇਰੇ ਹਲਕੇ 'ਚ ਨਹੀਂ, ਵਨ ਸਿੰਗਲ ਡੇ, ਇੱਕ ਘੰਟਾ ਵੀ ਮੇਰੇ ਕੋਲ ਨਹੀਂ ਆਏ 45 ਦਿਨ ਦੇ ਵਿੱਚ।
ਜਿੱਤ ਕੇ ਮੁੜ ਕੇ ਮਿਲੇ ਨਹੀਂ?
ਜਿੱਤ ਕੇ ਮੁੜ ਕੇ ਮਿਲੇ ਨਹੀਂ। ਤੇ ਚਲੋ ਆਏ ਨੇ, ਪਰ ਮੈਂ ਕਹਿੰਦਾ ਜਦੋਂ ਮੈਂ ਲੜਾਈ ਲੜ ਰਿਹਾ ਆਪਣਾ, ਜਦੋਂ ਤੋਂ ਤੁਹਾਨੂੰ ਜਿਤਾਉਣ 'ਚ ਬੰਦੇ ਰਾਤ ਦਿਨ ਇੱਕ ਲਾ ਦਿੰਦੇ ਨੇ, ਤੇ ਫਿਰ ਜਦੋਂ ਉਹਨਾਂ ਦੀ ਚੋਣ ਹੁੰਦੀ ਹੈ ਤੁਸੀਂ ਆਓ ਹੀ ਨਾ। ਚੰਨੀ ਤੋਂ ਕੋਈ ਡਰ ਗਿਆ, ਸਾਡੇ ਮੁੱਖ ਮੰਤਰੀ ਤੋਂ ਡਰ ਗਿਆ ਵੀ ਚੰਨੀ ਨਾਲ ਇਹਦੀ ਦੁਸ਼ਮਣੀ ਆ, ਉਹ ਡਰ ਗਿਆ, ਦੂਜੇ ਸਾਡੇ ਉਹ ਡਰ ਗਏ ਬੰਦੇ। ਤੇ ਕਹਿਣ ਦਾ ਮਤਲਬ ਉਹ ਇੰਨੇ ਡਰਨ ਤੋਂ ਬਾਅਦ ਕੋਈ ਵੀ ਮੇਰੇ ਕੋਲ ਨਹੀਂ ਆਇਆ, ਮੈਂ ਇਕੱਲਾ ਹੀ ਉੱਥੇ ਕੰਪੇਨ ਕੀਤੀ ਹੈ।
ਅੱਛਾ।
ਈਵਨ ਰਾਹੁਲ ਗਾਂਧੀ ਨੂੰ ਮੈਂ ਬੁਲਾਇਆ, ਰਾਹੁਲ ਗਾਂਧੀ ਜਦੋਂ ਪ੍ਰਾਈਮ ਮਤਲਬ ਸਾਡਾ ਚਲੋ ਹੈੱਡ ਸੀਗਾ, ਤੇ ਉਦੋਂ ਵੀ ਮੈਂਬਰ ਪਾਰਲੀਮੈਂਟ ਉੱਥੇ ਨਹੀਂ ਪਹੁੰਚਿਆ ਵੀ ਸਾਡਾ ਕਿਤੇ ਨੁਕਸਾਨ ਨਾ ਕਰਦੇ।
ਅੱਛਾ। ਅੱਛਾ, ਭਾਰਤ ਜੋੜੋ ਯਾਤਰਾ ਦੀ ਗੱਲ ਕਰ ਰਹੇ ਹੋ ਜਾਂ ਉਸ ਤੋਂ ਪਹਿਲਾਂ?
ਨਹੀਂ, ਪਰ ਜੋ ਨਹੀਂ, ਹੁਣ ਤੋਂ ਪਹਿਲਾਂ ਜਦੋਂ ਇਲੈਕਸ਼ਨ ਦੇ 22 ਦੇ ਵਿੱਚ ਮਤਲਬ ਇਹ ਚੀਜ਼ਾਂ ਹੋਈਆਂ ਨੇ।
ਅੱਛਾ, ਇਲੈਕਸ਼ਨ।
ਉਹ ਨਾਲੇ ਤੁਹਾਨੂੰ ਮੈਂ ਦੱਸਾਂ, ਘੱਟੋ ਘੱਟ 375 ਪਿੰਡਾਂ 'ਚ ਮੈਂ ਜਾ ਚੁੱਕਾ, ਬਾਕੀ ਸ਼ਹਿਰਾਂ 450 ਮੈਂ ਪ੍ਰੋਗਰਾਮ ਕਰ ਚੁੱਕਾ। ਅਤੇ ਉਹ 'ਚ ਜਿਵੇਂ ਇਹ ਤਾਂ ਮੇਰੇ ਹਿਸਾਬ ਨਾਲ 5 ਸਾਲ 'ਚ ਇੰਨੇ ਪਿੰਡਾਂ 'ਚ ਨਹੀਂ ਗਿਆ ਹੋਣਾ। ਜਿਹੜੀ ਮੇਰੀ ਕੰਪੇਨ ਦਾ ਉਹ ਤਰੀਕਾ ਵੱਖ ਹੈ। ਅੱਜ ਦੇਖ ਲਓ ਮੈਂ 7 ਵਜੇ ਨਿਕਲ ਗਿਆ, ਮੈਂ 2 ਫੰਕਸ਼ਨ 'ਤੇ ਮੈਂ ਜਾ ਵੀ ਆਇਆ,
ਅੱਛਾ, ਇਸ ਤੋਂ ਪਹਿਲਾਂ ਦੋ ਫੰਕਸ਼ਨਾਂ ਤੇ ਜਾਏ
2 ਫੰਕਸ਼ਨ ਜਾ ਆਇਆ, ਠੀਕ ਹੈ ਨਾ। ਅਤੇ ਕਹਿਣ ਦਾ ਮਤਲਬ ਇਹ ਹੈ, ਹਾਂ ਹੁਣ ਸ਼ੁਰੂ ਹੈ, ਖੰਨੇ ਤੋਂ ਸ਼ੁਰੂ ਹੈ, 16 ਫੰਕਸ਼ਨ ਅੱਜ ਦਿਨ ਦੇ ਨੇ।
ਅੱਛਾ
ਅਤੇ ਮੇਰਾ ਇਹ ਹੈ ਵੀ ਮੈਂ ਵੱਧ ਤੋਂ ਵੱਧ ਲੋਕਾਂ ਕੋਲ ਜਾਵਾਂ, ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮ ਹੈ ਉਹ ਮੈਂ ਦੱਸਾਂ।
ਜੀ। ਤਾਂ ਦੇਖਦੇ ਕਿਵੇਂ, ਮੰਨ ਲਓ ਪਹਿਲਾਂ ਕਾਂਗਰਸੀ ਪਰਿਵਾਰ ਤੁਹਾਡੇ ਨਾਲ ਜੁੜੇ ਹੋਣਗੇ, ਉਹ ਤੁਹਾਡੇ ਨਾਲ ਚੱਲ ਰਹੇ ਨੇ ਹੁਣ, ਸਾਰਿਆਂ ਨਾਲ ਗੱਲਬਾਤ ਚੱਲ ਰਹੀ ਹੈ ਉਸੇ ਤਰੀਕੇ ਨਾਲ ਜਾਂ ਉਹ ਕਾਂਗਰਸ ਨਾਲ ਹੀ ਨੇ?
ਕਾਂਗਰਸ ਦੇ ਕੁਛ ਪਰਿਵਾਰ ਚਲੋ ਆਪਣੀ ਮੇਰੀ ਮਦਦ ਕਰ ਰਹੇ ਨੇ, ਬਹੁਤ ਮਦਦ ਕਰ ਰਹੇ, ਕਿਉਂ ਮੈਂ ਮਦਦ ਕੀਤੀ ਹੈ। ਉਹ ਇਹ ਨਹੀਂ ਅੱਜ ਪਾਰਟੀ ਦਾ ਸਵਾਲ ਨਹੀਂ ਆ, ਅੱਜ ਪਾਰਟੀ ਦਾ ਸਵਾਲ ਨਹੀਂ ਗਾ। ਅਤੇ ਲੋਕ ਇਹ ਕਹਿੰਦੇ ਵੀ ਜਿਨ੍ਹਾਂ ਨੇ ਕੰਮ ਕੀਤੇ, ਮੈਂ ਬੜੇ ਸਿੰਸੀਅਰ ਲੋਕਾਂ ਲਈ ਐਫਰਟ ਕੀਤੇ ਆ, ਸ਼ਾਇਦ ਪੰਜਾਬ 'ਚ ਕਿਸੇ ਨੇ ਵੀ ਨਹੀਂ ਕੀਤੇ। 1000 ਦੇ ਕਰੀਬ ਲੋਕਾਂ ਨੂੰ ਮੈਂ ਰੁਜ਼ਗਾਰ ਦਿੱਤਾ ਵਾ। ਇਹ ਨਹੀਂ ਉਹਨੂੰ ਗੌਰਮੈਂਟ ਜੋਬ ਦਿੱਤੀ, ਉਹਨੂੰ ਕਿਸੇ 'ਚ ਕੋਈ ਸਕੂਲ 'ਚ ਲਵਾਤਿਆ, ਕਿਸੇ ਨੂੰ ਕਾਲਜ ਲਵਾਤਿਆ, ਜਾਂ ਕਿਸੇ ਨੂੰ ਲਾਈਨ 'ਤੇ ਆਪਣੇ ਬਣੇ ਨੇ ਸ਼ੈੱਡ, ਦੂਜੇ ਗੋਦਾਮ ਬਣੇ ਨੇ, ਉਹਨਾਂ 'ਚ ਜੋਬ ਲਵਾਇਆ। ਅਤੇ ਕਹਿਣ ਦਾ ਮਤਲਬ ਕੁਛ ਨਾ ਕੁਛ ਕਿਸੇ ਲਈ ਕੀਤਾ ਹੈ। ਅਤੇ ਇਹੀ ਮੇਰੀ ਉਹ ਹੈ ਵੀ ਅੱਜ ਜੋ ਵਿਚਾਰੇ ਕੋਈ ਸਾਡੇ BEd ਕੀਤੀ, ਕੋਈ MEd ਕੀਤੀ ਹੈ, ਅਤੇ ਉਹ ਕਈਆਂ ਨੂੰ ਜੋਬ ਨਹੀਂ ਮਿਲਦੀ ਨਾ, ਕਈਆਂ ਨੇ ਟੈਸਟ ਨਹੀਂ ਕਲੀਅਰ ਕੀਤੇ ਹੁੰਦੇ ਜਾਂ ਕੰਪੀਟੀਸ਼ਨ 'ਚ ਨਹੀਂ ਆਉਂਦੇ, ਉਹਨਾਂ ਨੂੰ ਕੋਈ ਪ੍ਰਾਈਵੇਟ ਸਕੂਲਾਂ 'ਚ ਐਡਜਸਟ ਕਰਦਾ, ਕਿਤੇ ਕੁਛ ਕਰਾਦਾ। ਮਤਲਬ ਕਹਿਣ ਦਾ ਮਤਲਬ ਜਿਹਦੇ ਘਰੇ ਕੁਛ ਵੀ ਨਹੀਂ ਆਉਂਦਾ, ਜੇ ਉਹਦੇ ਘਰੇ 15 ਦੇ 20 ਹਜ਼ਾਰ ਆਉਣਾ ਵੀ ਸ਼ੁਰੂ ਹੋ ਜਾਂਦੇ, ਉਹਦੇ ਘਰ ਤਾਂ ਰੋਟੀ ਬਣਨੀ ਸ਼ੁਰੂ ਹੋ ਜਾਂਦੀ ਨਾ। ਉਹ ਮੈਂ ਜ਼ਿਆਦਾ ਬੜਾ ਇਹ ਚੀਜ਼ ਦਾ ਕਰਦਾ।
ਆਮ ਆਦਮੀ ਪਾਰਟੀ ਦੇ ਤੁਸੀਂ ਕੰਮ ਗਿਣਾਏ ਨੇ, ਤਾਂ ਗੁਰਪ੍ਰੀਤ GP ਨੂੰ ਲੋਕ ਵੋਟਾਂ ਕਿਉਂ ਪਾਉਣ? ਐਸੇ ਪੰਜ ਕੰਮ ਦੱਸੋ ਜਿਹੜੇ ਜੇ MP ਬਣਦੇ ਹੋ ਤੁਸੀਂ ਇੱਥੋਂ ਦੇ ਲੋਕਾਂ ਖਾਤਰ ਕਰੋਗੇ।
ਬਾਕੀ ਜਿਵੇਂ ਫਤਿਹਗੜ੍ਹ ਸਾਹਿਬ ਬੜੀ ਇਤਿਹਾਸਕ ਧਰਤੀ ਹੈ, ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਤੇ ਬਹੁਤ ਵੱਡੇ ਇਤਿਹਾਸ ਹੈ ਇੱਥੇ, ਬਹੁਤ ਵੱਡੀ ਕੁਰਬਾਨੀ ਹੋਈ ਹੈ। ਤੇ ਆਉਣ ਵਾਲੇ ਟਾਈਮ 'ਚ ਪਰਮਾਤਮਾ ਸੁੱਖ ਰੱਖੇ, ਇੱਕ ਟੂਰਿਸਟ ਹੱਬ ਬਣਾਵਾਂਗੇ ਫਤਿਹਗੜ੍ਹ ਸਾਹਿਬ ਹੈਰੀਟੇਜ, ਇੱਕ ਚੰਗਾ ਹੋਸਪਿਟਲ ਤੇ ਚੰਗੇ ਇੱਥੇ ਵਧੀਆ ਕੋਈ ਪਰਮਾਤਮਾ ਸੁੱਖ ਰੱਖੇ, ਜੇ ਸਰਕਾਰ ਬਣਦੀ ਹੈ ਫਿਰ ਤਾਂ ਮੈਂ ਮੈਡੀਕਲ ਕਾਲਜ ਲੈ ਕੇ ਆਵਾਂਗਾ। ਤੇ ਕਹਿਣ ਦਾ ਮਤਲਬ ਹੋਰ ਕੰਮ ਆਪਾਂ ਕਰਾਵਾਂਗੇ ਤਾਂ ਕਿ ਇੱਕ ਆਪਣਾ ਵਧੀਆ ਅਸੀਂ ਆਪਣੇ ਲੋਕ ਸਭਾ ਫਤਿਹਗੜ੍ਹ ਨੂੰ ਵਧੀਆ ਕਰ ਸਕੀਏ।
ਤਾਂ ਜਿੱਤ ਕੇ ਝੋਲੀ ਪਾਉਂਗੇ ਸੀਟ ਫਿਰ, ਜਿਵੇਂ ਭਗਵੰਤ ਮਾਨ ਕਹਿ ਰਹੇ ਨੇ 13-0 ਕਰਨਾ।
ਤੁਸੀਂ ਦੇਖਿਆ ਜੀ ਕੱਲ੍ਹ ਉੱਥੇ ਜਦੋਂ ਰੋਡ ਸ਼ੋਅ ਸੀਗਾ ਤੇ ਕੱਲ੍ਹ ਘੱਟੋ ਘੱਟ 30 ਤੇ 40 ਹਜ਼ਾਰ ਬੰਦਾ ਉੱਥੇ ਸੀਗਾ ਤੇ ਇੰਨਾ ਵਧੀਆ ਰਿਸਪੌਂਸ ਸੀਗਾ। ਚਾਹੇ ਕੱਲ੍ਹ ਲੱਗਿਆ ਵੀ ਪੰਜਾਬ 'ਚ ਸਭ ਤੋਂ ਵਧੀਆ ਜਿਹੜਾ ਰੋਡ ਸ਼ੋਅ ਹੋਇਆ ਇੱਧਰ ਹੋਇਆ।
ਅੱਛਾ, ਸੀਐਮ ਕਹਿ ਕੇ ਗਏ ਨੇ?
ਹਾਂ, ਸੀਐਮ ਸਾਹਿਬ ਬਹੁਤ ਖੁਸ਼ ਸੀਗੇ ਤੇ ਖੁਸ਼ ਤਾਂ ਹੁੰਦਾ ਹੀ ਜਦੋਂ ਕੋਈ ਲੋਕੀ ਤੁਹਾਨੂੰ ਚਾਅ ਕਰਦੇ, ਕੋਈ ਫੁੱਲ ਮਾਲਾ ਕਰ ਪਾਉਂਦੇ ਆ। ਤੇ ਕੱਲ੍ਹ ਤੁਸੀਂ ਦੇਖਿਆ ਹੋਣਾ ਗੱਡੀ ਪੂਰੀ ਫੁੱਲਾਂ ਦੀ ਭਰ ਗਈ, ਰੰਗ ਹੀ ਨਹੀਂ ਦਿਖ ਰਿਹਾ ਸੀ ਗੱਡੀ ਦਾ, ਤੇ ਇੰਨਾ ਵਧੀਆ ਰਿਸਪੌਂਸ ਸੀਗਾ।
ਤਾਂ ਤੁਸੀਂ ਕਹਿੰਦੇ ਹੋ ਇੰਨਾ ਵਧੀਆ ਰਿਸਪੌਂਸ ਆ, ਲੋਕ ਫੁੱਲ ਵੀ ਸੁੱਟ ਰਹੇ ਨੇ, ਪਰ ਵਿਰੋਧ ਤੁਹਾਡੇ ਤੇ ਲਗਾਤਾਰ ਤੰਜ ਕਸੀ ਜਾਂਦੇ ਨੇ, ਭਾਵੇਂ ਅਕਾਲੀ ਦਲ ਹੋਵੇ ਭਾਵੇਂ ਕਾਂਗਰਸ ਹੋਵੇ। ਉਹ ਕਹਿੰਦੇ 0-13 ਕਰਨਾ ਅਸੀਂ ਨੇ, ਕਹਿੰਦੇ 13-0 ਤਾਂ ਇਹ ਕਹੀ ਜਾਂਦੇ ਨੇ।
ਨਹੀਂ, ਪਤਾ ਗੱਲ ਕੀ ਹੈ, ਇਹ ਉਦੋਂ ਵੀ ਕਹਿੰਦੇ ਸੀ ਜਦੋਂ ਬਾਈ ਸਰਕਾਰ, ਮੈਂ ਵੀ ਚਾਹੇ ਮੈਂ ਪਾਰਟੀਸਪੇਟ ਕੀਤਾ ਕਾਂਗਰਸ 'ਚ, ਲੱਗ ਨਹੀਂ ਸੀ ਰਿਹਾ।
ਹਾਂਜੀ,
ਪਰ ਅੱਜ ਲੋਕ ਨਾ ਜਿਹੜੇ ਘਰਾਂ 'ਚ ਬੈਠੇ ਬੰਦੇ ਘਰਾਂ 'ਚ ਹੀ ਬੈਠੇ ਆ, ਉਹ ਵੀ ਵੋਟ ਜਾ ਕੇ ਝਾੜੂ ਨੂੰ ਪਾਉਣਗੇ, ਝਾੜੂ ਨੂੰ ਪਾਉਣਗੇ ਕਿਉਂਕਿ ਉਹਨਾਂ ਨੂੰ ਬੈਨੀਫਿਟ ਮਿਲ ਰਿਹਾ ਬਹੁਤ ਵੱਡਾ।
ਅੱਛਾ,
ਯਾਰ ਦੱਸੋ, ਕਦੇ ਜੱਟ ਦੀ ਬਿਜਲੀ ਮਾਫ ਕੀਤੀ ਸੀ ਕਿਸੇ ਨੇ?
ਉਹ ਤਾਂ ਅਕਾਲੀ ਦਲ ਕਹਿੰਦੇ ਅਸੀਂ ਜਿਹੜੀ ਟਿਊਬਵੈਲਾਂ ਦਾ ਮਾਫ ਕੀਤਾ ਹੋਇਆ ਸੀਗਾ, ਉਹ ਇਹ ਦਾਅਵਾ ਕਰੀ ਜਾਂਦੇ ਨੇ।
ਯਾਰ ਟਿਊਬ ਅਕਾਲੀ ਤਾਂ ਕਹਿੰਦੇ ਆ, ਅਕਾਲੀ ਨੇ ਕਦੇ ਲਾਈਟ ਦਿੱਤੀ 5 ਘੰਟੇ ਤੋਂ ਵੱਧ? ਜਿਹੜਾ 24 ਘੰਟੇ ਲਾਈਟ ਦੇ ਰਹੇ ਨੇ, ਕਦੇ ਲਾਈਟ ਦਿੱਤੀ ਹੈ? ਕਿਉਂ ਜੱਟ ਬਾਹਾਂ ਚੱਕ ਕੇ ਇੱਦਾਂ ਇੱਦਾਂ ਵੀ ਭਗਵੰਤ ਮਾਨ ਨੂੰ ਵੋਟ ਪਾਉਣੀ ਹੈ? ਇੱਦਾਂ ਲੋਕੀ ਸਾਰੇ ਪਿੰਡਾਂ ਦੇ ਬਾਹਾਂ ਦੋ ਦੋ ਚੱਕਦੇ ਆ ਵੀ ਅਸੀਂ ਤਾਂ ਭਗਵੰਤ ਮਾਨ ਨੂੰ ਵੋਟ ਪਾਉਣੀ ਹੈ। ਤੇ ਅੱਜ ਪੂਰਾ ਲੱਗ ਰਿਹਾ ਤੇ ਅਸੀਂ ਸਾਰੀਆਂ 13 13।
ਤੁਸੀਂ ਬਿਜਲੀ ਦੀ ਗੱਲ ਕੀਤੀ ਆ, ਸੁਖਬੀਰ ਬਾਦਲ ਕਹਿੰਦੇ ਅਸੀਂ ਨੇ ਥਰਮਲ ਪਲਾਂਟ ਲਿਆਂਦੇ ਨੇ ਤਾਂ ਸਰਪਲਸ ਬਿਜਲੀ ਹੋਈ ਆ, ਤਾਂ ਇਹ ਦੇਈ ਜਾਂਦੇ ਨੇ, ਨੌ ਆਪਣਾ ਕਰੀ ਜਾਂਦੇ ਨੇ।
ਐਕਚੁਅਲੀ ਕੀ ਹੈ, ਆਪਣਾ ਇਹ ਕਹਿ ਦਿੰਦੇ ਆ ਵੀ ਅਸੀਂ ਇਹ ਕੀਤਾ, ਪਰ ਇਹ ਜਿਹੜਾ ਅੱਜ ਥਰਮਲ ਪਲਾਂਟ ਖਰੀਦਿਆ ਉਹ ਕਿਹੜੀ ਗੌਰਮੈਂਟ ਨੇ ਖਰੀਦਿਆ? ਜਿਹੜਾ ਗੋਇੰਦਵਾਲ ਸਾਹਿਬ ਖਰੀਦਿਆ, 1000 ਕਰੋੜ ਰੁਪਏ ਦਾ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਖਰੀਦਿਆ। ਤੇ ਪਹਿਲਾਂ ਕਹਿੰਦੇ ਕੋਲਾ ਨਹੀਂ ਆਉਂਦਾ, ਅੱਜ ਕੋਲਾ ਵੀ ਸਰਪਲਸ ਹੈ, ਅੱਜ ਸਾਡੇ ਕੋਲ ਬਿਜਲੀ ਵੀ ਸਰਪਲਸ ਹੈ, ਠੀਕ ਹੈ ਨਾ? ਕਿਉਂ ਸਰਪਲਸ ਹੈ? ਅੱਜ ਜਿਹੜਾ ਡਿਪਾਰਟਮੈਂਟ ਹੈ ਇਲੈਕਟ੍ਰੀਸਿਟੀ, ਅੱਜ ਉਹ ਰੈਵਨਿਊ ਵੀ ਕਰ ਰਿਹਾ, ਉਹ ਤਾਂ ਪੈਸੇ ਵੀ ਬਚ ਰਹੇ ਆ ਗੌਰਮੈਂਟ ਨੂੰ। ਅਤੇ ਪਹਿਲਾਂ ਤਾਂ ਘਾਟੇ ਵਿੱਚ ਹੁੰਦਾ ਸੀ, ਲੋਕੀਆਂ ਕੁੰਡੀਆਂ ਲਾਉਂਦੇ ਸੀ ਵੀ ਕੋਈ ਕਹਿੰਦਾ ਯਾਰ ਮੇਰੀ ਕੁੰਡੀ ਲਾ ਲਈ, ਮੈਨੂੰ ਜ਼ਮਾਨਾ ਹੋ ਗਿਆ। ਅੱਜ ਇੱਦਾਂ ਚੀਜ਼ਾਂ ਦੇ ਹੈ ਲੋਕੀ ਇਹ ਚੀਜ਼ਾਂ ਹੈ ਉਹ ਨਹੀਂ।
ਵਿਰੋਧੀ ਤਾਂ ਕਹਿੰਦੇ ਬਿਜਲੀ ਸਸਤੀ ਦੇਈ ਜਾਂ ਬਿਜਲੀ ਕਹਿੰਦੇ ਫ੍ਰੀ ਦੇਈ ਜਾਂਦੇ ਨੇ, ਪਰ ਆਮ ਆਦਮੀ ਪਾਰਟੀ ਨੇ ਜਿਹੜਾ ਬਿਜਲੀ ਬੋਰਡ ਤੇ ਕਰਜ਼ਾ ਚੜਾਤਾ।
ਨਹੀਂ ਨਹੀਂ ਜੀ, ਪਿਛਲੇ ਜ਼ਿਆਦਾ ਸੀਗਾ, ਹੁਣ ਜਿਹੜੀ ਕਮਾਈ ਹੋ ਰਹੀ ਹੈ ਨਾ, ਜਿਹੜੇ ਕਰਜ਼ੇ ਉਹ ਲੈਣਗੇ, ਹਰ ਗੌਰਮੈਂਟ ਕਰਜ਼ਾ ਲੈਂਦੀ ਹੈ, ਪਰ ਹੁਣ ਅੱਜ ਜਿਹੜਾ ਰੈਵਨਿਊ ਤੌਰ 'ਤੇ ਜਿਹੜਾ ਇਲੈਕਟ੍ਰੀਸਿਟੀ ਡਿਪਾਰਟਮੈਂਟ ਹੈ ਉਹ ਅੱਜ ਗੇਨ ਕਰ ਰਿਹਾ। ਅਤੇ ਅੱਜ ਜਿਹੜਾ ਕਿਸਾਨ ਹੈ, ਚਾਹੇ ਉਹ ਦਿਨ ਦੀ ਲਾਈਟ ਹੈ ਚਾਹੇ ਰਾਤ ਦੀ ਲਾਈਟ ਹੈ, ਅਤੇ ਪੂਰੀ ਆ ਰਹੀ ਹੈ। ਪਹਿਲਾਂ ਖੇਤਾਂ 'ਚ ਜੱਟ ਰਾਤ ਨੂੰ ਡੇਢ ਡੇਢ ਦੋ ਦੋ ਵੇਟ ਵੇਟ ਕਰਦਾ ਸੀ। ਜਦੋਂ ਰਾਤ ਨੂੰ 1 ਵਜੇ ਉੱਠ ਕੇ ਜਾਣਾ ਵੀ ਸਾਡੀ ਬਿਜਲੀ ਆ ਗਈ, 2 ਘੰਟੇ ਬਾਅਦ ਬੰਦ ਹੋ ਗਈ, ਫੇਰ ਆ ਗਈ 4 ਵਜੇ। ਜੱਟ ਸੁੱਤਾ ਨਹੀਂ। ਇਹ ਆਪਾਂ ਜਿਹੜੇ ਕਹਿੰਦੇ ਨਾ ਸਰਕਾਰ ਨੇ ਜੱਟ ਨਹੀਂ ਸੁੱਤਾ, ਅੱਜ ਜੱਟ ਆਰਾਮ ਨਾਲ ਘਰੇ ਸੌਂ ਰਿਹਾ। ਉਹ ਤਾਂ ਹੀ ਕਹਿ ਰਿਹਾ ਨਾ ਵੀ ਸਾਨੂੰ ਤਾਂ ਭਗਵੰਤ ਮਾਨ ਜੀ ਦਾ ਨਜ਼ਾਰਾ ਲਿਆ ਤਾਂ। ਇਹ
ਪਰ ਵਿਰੋਧੀਆਂ ਨੂੰ ਨਜ਼ਾਰਾ ਨਹੀਂ ਆਇਆ। ਵਿਰੋਧੀ ਤਾਂ ਕਹੀ ਜਾਂਦੇ ਨੇ ਲਗਾਤਾਰ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਕਾਂਗਰਸੀ ਨੇ ਸਾਰੇ, ਉਹ ਕਹਿੰਦੇ ਥਰਮਲ ਪਲਾਂਟ ਜਿਹੜਾ ਲਿਆ ਉਹ ਕਹਿੰਦੇ ਚਿੱਟਾ ਹਾਥੀ ਹੈ। ਨਵਜੋਤ ਸਿੱਧੂ ਦਾ ਕਹਿੰਦੇ ਸੀ ਮਿੱਤਰ ਪਿਆਰੇ, ਤਾਂ ਘਾਟੇ ਦਾ ਸੌਦਾ ਕਰ ਲਿਆ।
ਜਿਹੜੇ ਕਾਂਗਰਸੀ ਇਹ ਗੱਲਾਂ ਕਰਦੇ ਆ ਨਾ, ਉਹ ਗਰਾਸ ਰੂਟ 'ਤੇ ਜਾਂਦੇ ਨਹੀਂ, ਕਦੇ ਨਹੀਂ ਜਾਂਦੇ। ਜਿੰਨਾ ਅਸੀਂ ਘੁੰਮਦੇ ਆ ਨਾ, ਇਹ ਕਦੇ ਕਿਸੇ ਦੇ ਨਹੀਂ ਜਾਂਦੇ। ਇਹਨਾਂ ਨੂੰ ਗਰਾਸ ਰੂਟ ਦੀ ਰਿਪੋਰਟ ਹੀ ਨਹੀਂ ਪਤਾ। ਮੈਂ ਗਰਾਸ ਰੂਟ ਦੀ ਲੈ ਕੇ ਨਾ, ਮੈਂ ਇੱਕ ਦਿਨ ਬੱਸ ਲੈ ਕੇ ਮੈਂ ਜਦੋਂ ਖੜ ਕੇ ਆਏ ਸਾਡੇ ਨਾ ਪ੍ਰਧਾਨ, ਮੈਂ 35 ਬੱਸਾਂ ਭਰ ਕੇ ਲੈ ਕੇ ਗਿਆ, ਬੱਸ ਆਪ ਚਲਾ ਕੇ ਲੈ ਕੇ ਗਿਆ। ਜਦੋਂ ਮੈਂ ਬੱਸ ਆਪ ਚਲਾਈ ਤਾਂ ਵਿੱਚ ਮੈਂ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਇੱਕ ਦੱਸੋ ਵੀ ਤੁਸੀਂ ਭਗਵੰਤ ਮਾਨ ਦੀ ਸਰਕਾਰ ਤੋਂ ਖੁਸ਼ ਹੋ? ਅਤੇ 35 ਬੰਦਿਆਂ ਬੈਠੇ, 35 ਨੇ ਹੱਥ ਖੜ੍ਹਾ ਕਰਕੇ ਵੀ ਅਸੀਂ ਭਗਵੰਤ ਮਾਨ ਤੋਂ ਬਹੁਤ ਖੁਸ਼ ਹਾਂ ਅਤੇ ਸਾਡਾ ਬਿੱਲ ਜ਼ੀਰੋ ਆਉਂਦਾ। ਕਈ ਕਹਿੰਦੇ ਸਰ ਸਾਨੂੰ ਪਾਣੀ ਪੂਰਾ ਮਿਲਣ ਲੱਗ ਗਿਆ। ਅਤੇ ਕਹਿੰਦੇ, ਮੈਂ ਕਿਹਾ ਤੁਸੀਂ ਮੇਰੇ ਨਾਲ ਕਿਉਂ ਆ ਗਏ, ਵੀ ਮੈਂ ਤਾਂ ਕਾਂਗਰਸ ਦਾ ਸੀਗਾ ਜਦੋਂ ਖੜ੍ਹ ਕੇ ਸੀ। ਉਹ ਕਹਿੰਦਾ ਤੁਹਾਡੇ ਨਾਲ ਪਿਆਰ ਜ਼ਰੂਰ ਹੈ, ਕਹਿੰਦਾ ਵੋਟ ਅਸੀਂ ਝਾੜੂ ਨੂੰ ਪਾਉਣੀ ਹੈ।
ਅੱਛਾ
ਇਹ ਕਿਸੇ ਨੂੰ ਪਤਾ ਹੀ ਨਹੀਂ ਗਾ ਇਹਨਾਂ ਨੂੰ, ਨਹੀਂ ਤਾਂ ਜੇ ਪਤਾ ਲੱਗ ਜਾਏ ਸਹੀ ਗਰਾਊਂਡ ਰਿਪੋਰਟ ਲੱਗ ਜਾਏ ਇਹਨੂੰ, ਇਹਦਾ ਸਾਰੇ ਭੱਜ ਆਉਣਗੇ ਆਮ ਆਦਮੀ ਪਾਰਟੀ ਵੱਲ, ਭਗਵੰਤ ਮਾਨ ਨੂੰ ਜੁਆਇਨ ਕਰ ਲੈਣਗੇ।
ਅੱਛਾ। ਤੁਹਾਡੇ ਪੁਰਾਣੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਲੁਧਿਆਣੇ ਆ ਗਏ, ਬਿੱਟੂ ਭਾਜਪਾ 'ਚ ਚਲੇ ਗਏ।
ਦੇਖ ਲਓ ਕੀ ਹਾਲਾਤ ਨੇ। ਜਿਹੜਾ ਰਾਜਾ ਵੜਿੰਗ ਬਠਿੰਡੇ ਤੋਂ ਲੜਿਆ ਸੀ, ਉਹਨਾਂ ਨੂੰ ਉੱਥੋਂ ਹੀ ਲੜਨਾ ਚਾਹੀਦਾ ਸੀ। ਵਧੀਆ ਮਿਹਨਤੀ ਨੇ ਉਹ, ਮੈਨੂੰ ਉਹ ਮਿਹਨਤੀ ਹਾਰਡ ਵਰਕਿੰਗ ਹੈ, ਪਰ ਉਹਨਾਂ ਨੂੰ ਜਿਹੜੀ ਚੋਣ ਹੈ ਬਠਿੰਡੇ ਉਹ ਲੜਨੀ ਚਾਹੀਦੀ ਸੀ ਕਿ ਲੁਧਿਆਣੇ ਹਰ ਬੰਦਾ ਕਹਿੰਦਾ ਯਾਰ ਸਾਡਾ ਤੇ ਲੁਧਿਆਣੇ ਦਾ ਬੰਦਾ ਉੱਥੇ ਕੈਂਡੀਡੇਟ ਹੋਵੇ। ਜਿਵੇਂ ਮੈਂ ਫਤਿਹਗੜ੍ਹ ਸਾਹਿਬ ਦਾ ਮੈਨੂੰ ਟਿਕਟ ਦਿੱਤੀ ਹੈ, ਪਹਿਲੀ ਵਾਰ ਹੋਇਆ ਵੀ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਵਧੀਆ।
ਤੁਹਾਡੇ ਵਿਰੋਧੀ ਤਾਂ ਇਹ ਵੀ ਕਹੀ ਜਾਂਦੇ ਨੇ, ਕਹਿੰਦੇ ਪਹਿਲਾਂ GP ਪੱਟ ਲਿਆ, ਉਸ ਤੋਂ ਪਹਿਲਾਂ ਰਿੰਕੂ ਪੱਟ ਲਿਆ, ਉਸ ਤੋਂ ਬਾਅਦ ਹੁਣ ਕਹਿੰਦੇ ਦਲਵੀਰ ਗੋਲਡੀ ਪੱਟ ਲਿਆ।
ਐਕਚੁਅਲੀ ਦਲਵੀਰ ਗੋਲਡੀ ਬਹੁਤ ਮਿਹਨਤੀ ਹੈ, ਹਾਰਡ ਵਰਕਿੰਗ ਹੈ, ਮੁੰਡਾ ਐਨਰਜਿਕ ਹੈ ਅਤੇ ਪੂਰੀ ਐਨਰਜੀ ਹੈ ਮੁੰਡੇ 'ਚ ਅਤੇ ਵਧੀਆ ਉਹਨੇ ਕੰਮ ਕੀਤੇ ਹੈ। ਹੁਣ ਆਉਣ ਵਾਲੇ ਟਾਈਮ ਉਹਨੂੰ ਦੇਖ ਲਿਆ ਵੀ।
ਪੱਟਿਆ ਤੁਹਾਨੂੰ ਇਹਨਾਂ ਨੇ ਪੱਟਿਆ?
ਨਹੀਂ ਪੱਟਿਆ ਨਹੀਂ ਜੀ, ਮੈਨੂੰ ਤਾਂ ਸਾਡੇ ਭਗਵੰਤ ਮਾਨ ਜੀ ਨਾਲ ਮੇਰੀ 30-32 ਸਾਲ ਦੀ ਆਪਣੀ ਸਾਡੀ ਲਿਹਾਜ਼ ਸੀਗੀ, ਮੇਰੇ ਗੁਆਂਢੀ ਵੀ ਰਹੇ ਨੇ ਉਹ, ਅਤੇ ਮੈਨੂੰ ਉਹਨਾਂ ਦਾ ਜਿਹੜੀ ਗੱਲਾਂ ਬਾਤਾਂ ਉਹਨੇ ਕੀਤੀਆਂ, ਸਾਡੇ ਚੀਫ ਮਿਨਿਸਟਰ ਰਹੇ ਚਾਹੇ ਦੂਜੇ ਰਹੇ ਨੇ, ਜਿਹੜੇ ਮੇਰੇ ਗੌਰਮੈਂਟ 'ਚ ਵੀ ਰਹੇ ਆ, ਚਾਹੇ ਕੈਪਟਨ ਵਰਗੇ ਰਹੇ ਹੋਣ, ਦੂਜੇ ਹੋਣ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਸੀ। ਕੱਲ੍ਹ ਮੈਂ ਇੱਕ ਗੱਲ ਵੇਖਣ ਵਾਲੀ ਹੈ, ਜਦੋਂ ਸੀਐਮ ਨਿਕਲਦਾ ਨਾ ਤਾਂ ਰੋਡਾਂ ਬੰਦ ਹੋ ਜਾਂਦੀਆਂ ਸੀ। ਕੱਲ੍ਹ ਸਾਡੇ ਮੁੱਖ ਮੰਤਰੀ ਸਾਹਿਬ ਨਿਕਲੇ ਨੇ, ਦੇਖਿਆ ਤਾਂਗੇ ਵਾਲਾ ਵੀ ਉਵੇਂ ਜਾ ਰਿਹਾ, ਰੇਹੜੀ ਵਾਲਾ ਵੀ ਉਵੇਂ ਜਾ ਰਿਹਾ, ਮਤਲਬ ਐਵੇਂ ਸਿੰਪਲ ਜਾ ਰਿਹਾ, ਸਿੰਪਲ ਰੋਡ 'ਤੇ ਜਾ ਰਿਹਾ ਵੀ ਇਹ ਨਹੀਂ ਤਾਂ ਜਿੱਥੇ ਮੁੱਖ ਮੰਤਰੀ ਜਾਣਾ ਹੁੰਦਾ ਉਹਦਾ ਰੋਡਾਂ ਬੰਦ ਕਰ ਦਿੰਦੇ ਸੀ। ਮੈਂ ਤਾਂ ਕੱਲ੍ਹ ਕਿਉਂਕਿ ਮੈਂ ਕ੍ਰੋਸ ਉਹਨਾਂ ਨੂੰ ਕੀਤਾ ਨਹੀਂ, ਗੱਡੀ ਨਹੀਂ ਕੋਈ ਕ੍ਰੋਸ ਕਰ ਸਕਦੇ, ਕੋਈ ਵੀ ਨਹੀਂ ਗੱਡੀ ਕ੍ਰੋਸ ਕਰ ਸਕਦਾ। ਅਤੇ ਅੱਜ ਮੈਨੂੰ ਇਹ ਬੜੀ ਵਧੀਆ ਗੱਲ ਲੱਗੀ ਵੀ ਵਾਕਈ ਬਹੁਤ ਵਧੀਆ ਚੀਫ ਮਿਨਿਸਟਰ ਹੈ, ਜਿਹੜੀਆਂ ਟ੍ਰੈਫਿਕ 'ਚ ਕੋਈ ਵਿਘਨ ਨਹੀਂ ਪਾਉਂਦੇ, ਆਰਾਮ ਨਾਲ ਆਪਦੇ ਈਜੀ ਨਿਕਲਦੇ ਆ। ਇਹ ਬੜੀ ਵੱਡੀ ਗੱਲ।
ਤਾਂ ਲੱਗਦਾ ਕੀ ਹੈ, ਕਾਂਗਰਸ ਤੋਂ ਮੋਹ ਭੰਗ ਕਿਉਂ ਹੋ ਰਿਹਾ? ਤੁਸੀਂ ਆਏ ਪਹਿਲਾਂ, ਸੁਸ਼ੀਲ ਰਿੰਕੂ ਆਏ, ਹੁਣ ਦਲਵੀਰ ਗੋਲਡੀ, ਤਾਂ ਉਹਨਾਂ ਨੇ ਤਾਂ ਬਹੁਤ ਕੰਮ ਕੀਤਾ।
ਜਿਹੜੀ ਸਰਕਾਰ ਬਣੀ ਹੈ ਨਾ, ਇਹ ਸਰਕਾਰ ਬਣੀ ਹੈ, ਉਹ ਦੋਨੋਂ ਪਾਰਟੀਆਂ 'ਚੋਂ ਬੰਦੇ ਗਏ ਆ, ਅਕਾਲੀ ਦਲ ਤੋਂ ਵੀ ਅਤੇ ਕਾਂਗਰਸ ਤੋਂ ਵੀ। ਅਤੇ ਅੱਜ ਜੋ ਕਾਂਗਰਸ ਅਤੇ ਅਕਾਲੀ ਦਲ ਤੋਂ ਬੰਦੇ ਗਏ ਨੇ ਅਤੇ ਉਹ 'ਚ ਕੀ ਹੋਇਆ, ਉਹਨਾਂ ਨੂੰ ਜਦੋਂ ਹੁਣ ਗੌਰਮੈਂਟ ਬਣ ਗਈ, ਗੌਰਮੈਂਟ ਤੋਂ ਬਾਅਦ ਜਿਹੜੇ ਸਾਡੀਆਂ ਭੈਣਾਂ ਸੀ ਗਰੀਬ, ਉਹਨਾਂ ਨੂੰ ਜ਼ੀਰੋ ਬਿੱਲ ਆ ਗਿਆ ਸਾਰਿਆਂ ਨੂੰ, 600 ਯੂਨਿਟ ਦਿੱਤੇ। ਅਤੇ ਜਿਹੜੇ ਜੱਟ ਜ਼ਿਮੀਂਦਾਰ ਸਾਡੇ ਭਰਾ ਸੀ, ਉਹਨਾਂ ਨੂੰ ਵੀ ਅੱਜ ਇਹ ਜ਼ੀਰੋ ਬਿੱਲ ਆ ਰਿਹਾ। ਅਤੇ ਕਹਿਣ ਦਾ ਮਤਲਬ ਅੱਜ ਉਹ ਦੂਜੀਆਂ ਪਾਰਟੀਆਂ ਤੋਂ ਤੁਰ ਕੇ ਆਏ ਨਾ, ਕਿਉਂਕਿ ਇਹ ਪਾਰਟੀ ਨੇ ਕੰਮ ਕੀਤੇ ਆ ਤਾਂ ਉਹ ਕੰਮ ਪਸੰਦ ਕਰਕੇ। ਇਹ ਜੇ ਗਰਾਸ ਰੂਟ 'ਤੇ ਕਾਂਗਰਸ ਜਾਣਗੇ ਨਾ, ਹੁਣ ਜਾਣਾ ਹੀ ਹੈ ਪਿੰਡਾਂ 'ਚ, ਇੱਕ ਰਿਪੋਰਟ ਮੰਗਾ ਲੈਣ ਵੀ ਇਹ ਵੀ ਸਾਡਾ ਭਾਰ ਕੀ ਹੈ ਅਤੇ ਆਮ ਆਦਮੀ ਪਾਰਟੀ ਦਾ ਕੀ ਭਾਰ ਹੈ ਅਤੇ ਅਕਾਲੀ ਦਲ ਦਾ ਕੀ ਭਾਰ।
ਰਾਜਾ ਵੜਿੰਗ ਦਾ ਤਾਂ ਵਿਰੋਧ ਵੀ ਹੋਇਆ ਕੱਲ੍ਹ, ਬਹੁਤ ਜ਼ਬਰਦਸਤ ਵਿਰੋਧ ਹੋਇਆ ਲੁਧਿਆਣੇ 'ਚ।
ਐਕਚੁਅਲੀ ਕੀ ਹੈ, ਉਹੀ ਮੈਂ ਗੱਲ ਕਰਦਾ, ਜਿਹੜੇ ਲੋਕ ਬਾਹਰੋਂ ਆਉਂਦੇ ਆ, ਜਿਨ੍ਹਾਂ ਕੋਲ ਆਪਣੇ ਲੋਕਲ ਕੈਂਡੀਡੇਟ ਨਹੀਂ ਹੁੰਦੇ, ਠੀਕ ਹੈ ਨਾ, ਉਹਨਾਂ ਦਾ ਇਹ ਚੀਜ਼ ਹੁੰਦੀ ਆ ਵਿਰੋਧ। ਅਤੇ ਬਾਕੀ ਮੈਂ ਗੱਲ ਕਰਦਾ, ਅੱਜ ਚਾਹੇ ਬਿੱਟੂ ਜੀ ਹੋਣ, ਚਾਹੇ ਆਪਣਾ ਵੜਿੰਗ ਸਾਹਿਬ ਹੋਣ, ਪਰ ਸਾਡਾ ਜਿਹੜਾ ਕੈਂਡੀਡੇਟ ਹੈ ਪੱਪੀ ਲੋਕਲ ਕੈਂਡੀਡੇਟ ਹੈ ਅਤੇ ਉਹਨੂੰ ਅੱਜ ਲੋਕ ਵੋਟ ਪਾਉਣਗੇ, ਕਿਉਂਕਿ ਉਹਨਾਂ ਨੇ ਉੱਥੇ ਉਹ ਬੇਸ ਹੁੰਦਾ, ਉੱਥੇ ਹੈ ਤਿਆਰ ਬੰਦਾ ਉਹ ਕਰਦਾ ਪਸੰਦ।